ਹਾਂਜੀ ਦੋਸਤੋ, ਆਦਾਬ ਅਰਜ਼। ਮੈਂ ਮੁਹੰਮਦ ਜਮੀਲ, ਅਦਾਰਾ ਅਬੂਜ਼ੈਦ ਤੋਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਈਦਗਾਹ ਕਿਲਾ ਰਹਿਮਤਗੜ੍ਹ। ਅੱਜ ਇੱਕ ਖਾਸ ਮਕਸਦ ਨੂੰ ਲੈ ਕੇ ਆਏ ਹਾਂ ਅਸੀਂ ਇੱਥੇ। ਅਸੀਂ ਇੱਥੇ ਜੇ ਸਾਡੇ ਈਦਗਾਹ ਕਮੇਟੀ ਦੇ ਜੋ ਮਤਲਬ ਅਰਕਾਨ ਨੇ, ਜੋ ਮੈਂਬਰ ਨੇ, ਤਾਂ ਬੜੇ ਹੀ ਸਤਿਕਾਰਯੋਗ ਪਤਵੰਤੇ ਸੱਜਣ, ਉਹਨਾਂ ਨਾਲ ਤੁਹਾਡੀ ਮੁਲਾਕਾਤ ਵੀ ਕਰਾਉਣੇ ਆ, ਤੁਹਾਨੂੰ ਉਹਨਾਂ ਦੇ ਵਿਚਾਰ ਵੀ ਸੁਣਾਉਣੇ ਆ। ਤਾਂ ਇੱਕ ਅਸੀਂ ਖਾਸ ਮਕਸਦ ਨਾਲ ਆਏ ਹਾਂ ਇੱਥੇ। ਇੱਕ ਤੁਹਾਨੂੰ ਜੋ ਇਹ ਮੈਂ ਇੱਕ ਫਲੈਕਸ ਦਿਖਾਈ ਹੈ, ਇਹ ਤੇ ਕੁਝ ਮੁਸਲਮਾਨ ਜੋ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਵੇਂ ਮਤਲਬ ਮੌਲਾਨਾ ਕਲੀਮ ਸਦੀਕੀ ਸਾਹਿਬ ਨੇ, ਉਮਰ ਗੌਤਮ ਨੇ ਤੇ ਆਪਣੇ JNU ਦੇ ਸਟੂਡੈਂਟ ਆਗੂ ਨੇ ਉਮਰ ਖਾਲਿਦ, ਸ਼ਰਜੀਲ ਇਮਾਮ, ਤਾਂ ਇਹਨਾਂ ਨੂੰ ਸਾਲਾਂ ਦੇ ਸਾਲ ਜੇਲ੍ਹਾਂ 'ਚ ਬੰਦ ਹੋ ਗਏ। ਇਹਨਾਂ ਬਾਰੇ ਕੋਈ ਆਵਾਜ਼ ਨਹੀਂ ਚੱਕਦਾ ਕੋਈ। ਸਭ ਇਹ ਬਸ ਇੱਕ ਵਾਰੀ ਆਪਣੇ ਲੋਕਾਂ ਦੀ ਖਾਤਰ ਦੇਖੋ, ਇਹਨਾਂ ਨੇ ਆਵਾਜ਼ ਚੱਕੀ, ਜੇਲ੍ਹਾਂ 'ਚ ਬੈਠੇ ਨੇ। ਕਿਸੇ ਨੇ ਇਹਨਾਂ ਬਾਰੇ ਕੋਈ ਆਵਾਜ਼ ਨਹੀਂ ਚੱਕੀ ਹੈਗੀ, ਲੋਕ ਸਾਇਲੈਂਟ ਹੋ ਗਏ, ਭੁੱਲ ਗਏ ਇਹਨਾਂ ਨੂੰ। ਤਾਂ ਇਹ ਈਦਗਾਹ ਕਮੇਟੀ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਹੁਣ ਉਹਨਾਂ ਨੇ ਇੱਕ ਫਲੈਕਸ ਵੀ ਲਾਈ ਹੈ ਇੱਥੇ, ਤਾਂ ਕਿ ਜੋ ਲੋਕ ਈਦ ਪੜ੍ਹਨ ਆਉਣ, ਦੇਖਣ ਅਤੇ ਦੁਆ ਦੇ ਵਿੱਚ ਵੀ ਇਹਨਾਂ ਵਾਸਤੇ ਸਪੈਸ਼ਲ ਖਸੂਸੀ ਦੁਆ ਕਰਾਈ ਜਾਵੇ। ਤਾਂ ਹੁਣ ਇਹਨਾਂ ਨਾਲ ਗੱਲ ਵੀ ਕਰਾਉਣਾ ਤੁਹਾਡੀ, ਜੋ ਈਦਗਾਹ ਕਮੇਟੀ ਦੇ ਮੈਂਬਰਾਨ ਨੇ ਤੇ ਪ੍ਰਧਾਨ ਜੀ ਨੇ ਸਾਡੇ, ਤਾਂ ਸਾਡੇ ਪ੍ਰਧਾਨ ਸਾਹਿਬ ਮੁਹੰਮਦ ਅਨਵਾਰ ਭੋਲੂ ਜੀ, ਤਾਂ ਇਹਨਾਂ ਨਾਲ ਵੀ ਗੱਲ ਕਰਾਉਣਾ ਤੁਹਾਡੀ ਕਿ ਇਹਨਾਂ ਦੇ ਕੀ ਵਿਚਾਰ ਨੇ ਇਹਦੇ ਬਾਰੇ, ਇਹ ਕਿਉਂ ਮਤਲਬ ਅੱਜ ਇੱਥੇ ਇਕੱਠੇ ਹੋਏ ਆ ਆਪਾਂ। ਤੇ ਇਹਨਾਂ ਬੰਦੀ ਸਿੰਘਾਂ ਬਾਰੇ ਜੋ ਮਤਲਬ ਆਪਣੇ ਬੰਦੀ ਖਾਨ ਨੇ ਸਾਡੇ, ਜੋ ਮਤਲਬ ਕੌਮ ਦੇ ਹੀਰੇ ਨੇ, ਇਹ ਸਾਡੇ ਵਾਸਤੇ, ਮੁਸਲਮਾਨਾਂ ਵਾਸਤੇ ਆਵਾਜ਼ ਉਠਾਉਂਦੇ ਹੋਏ ਜੇਲ੍ਹਾਂ ਦੇ ਵਿੱਚ ਬੰਦ ਨੇ। ਤਾਂ ਹੁਣ ਅਸੀਂ ਇਹਨਾਂ ਵਾਸਤੇ ਕੀ ਐਫਰਟ ਕਰਨੇ ਨੇ, ਕੀ ਇਹਨਾਂ ਦੀ ਅਪੀਲ ਹੈ। ਮੈਂ ਆਪਣੇ ਤੌਰ ਤੇ ਵੀ ਕਹਿ ਰਿਹਾ ਕਿ ਸਾਡੀ ਸਾਰੇ ਦੇਸ਼ ਦੇ ਮੁਸਲਮਾਨਾਂ ਨੂੰ ਇੱਕ ਅਪੀਲ ਹੈ ਕਿ ਸਾਰੇ ਦੇਸ਼ ਦੇ ਵਿੱਚ ਈਦ ਦੀ ਨਮਾਜ਼ ਤੋਂ ਬਾਅਦ ਖਸੂਸੀ ਦੁਆ ਕਰਾਈ ਜਾਵੇ ਇਹਨਾਂ ਵਾਸਤੇ ਕਿ ਜੋ ਮੁਸਲਮਾਨ ਨਜਾਇਜ਼ ਨਿਰਦੋਸ਼ ਜੇਲ੍ਹਾਂ 'ਚ ਬੰਦ ਨੇ, ਉਹਨਾਂ ਦੀਆਂ ਰਿਹਾਈਆਂ ਹੋਣ, ਸਰਕਾਰਾਂ ਦੇ ਦਿਲ ਨਰਮ ਹੋਣ, ਜੋ ਪੱਥਰ ਦਿਲ ਹੋ ਕੇ ਬੈਠੀਆਂ ਨੇ। ਤਾਂ ਹੁਣ ਮੁਹੰਮਦ ਅਨਵਾਰ ਘੋਲੂ ਜੀ ਨਾਲ ਵੀ ਗੱਲਬਾਤ ਕਰਾਉਣੇ ਆ ਤੇ ਇਹਦੇ ਕੈਸ਼ੀਅਰ ਨੇ ਕਮੇਟੀ ਦੇ ਮੁਹੰਮਦ ਹਬੀਬ ਜੀ, ਹਾਜੀ ਮੁਹੰਮਦ ਹਬੀਬ ਤੇ ਹਾਜੀ ਮੁਹੰਮਦ ਬਾਬੂ, ਮਜੀਦ ਸਾਹਿਬ, ਚੌਧਰੀ ਲਿਆਕਤ ਅਲੀ ਮਭੌਰਾ, ਇਹਨਾਂ ਸਾਰਿਆਂ ਦੇ ਵਿਚਾਰ ਵੀ ਸੁਣਾਉਣੇ ਆ ਤੁਹਾਨੂੰ ਤੇ ਲਾਈਵ ਤਸਵੀਰਾਂ ਵੀ ਦਿਖਾਉਣੇ ਆ। ਧੰਨਵਾਦ।
ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਜਿਨ੍ਹਾਂ ਤੇ ਮਤਲਬ ਬੇਕਸੂਰ ਨੇ, ਸਿੱਖ ਵੀਰ ਭਾਈ ਦੀ ਸਜ਼ਾ ਪੂਰੀ ਹੋਈ ਆ, ਉਹਨਾਂ ਨੂੰ ਵੀ ਰਿਹਾਅ ਕੀਤਾ ਜਾਵੇ। ਇਹਨਾਂ ਵਾਸਤੇ ਅਸੀਂ ਈਦ ਨੂੰ ਦੁਆ ਕਰਾਵਾਂਗੇ।
ਠੀਕ ਹੈ। ਹਾਂਜੀ, ਦੱਸੋ ਜਨਾਬ ਪ੍ਰਧਾਨ ਜੀ, ਕੀ ਤੁਹਾਡਾ ਅੱਜ ਮਕਸਦ ਹੈ ਉਰੇ ਆਪਣੇ ਇਕੱਠੇ ਹੋਣ ਦਾ?
ਸਾਡਾ ਮਕਸਦ ਇਹ ਹੈ ਕਿ ਜਿਹੜੇ ਬੇਕਸੂਰ ਫੜੇ ਹੋਏ ਨੇ ਮੁਸਲਮਾਨ, ਸਾਰਿਆਂ ਨੂੰ ਈਦ ਦੇ ਵਿੱਚ ਦੁਆ ਕਰਨੀ ਚਾਹੀਦੀ ਹੈ, ਇਹਨਾਂ ਦੀ ਰਿਹਾਈ ਕੀਤੀ ਜਾਵੇ ਤੇ ਸਰਕਾਰ ਦਾ ਹੋਣਾ ਚਾਹੀਦਾ। ਇਹ ਬੇਕਸੂਰ ਨੇ, ਕਿਉਂ ਇਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਦਿੱਤਾ ਹੋਇਆ? ਤੇ ਅਸੀਂ ਜਿਹੜੇ ਨਜਾਇਜ਼ ਸਿੱਖ ਫੜੇ ਹੋਏ ਨੇ, ਉਹਨਾਂ ਨੂੰ ਵੀ ਛੱਡਣਾ ਚਾਹੀਦਾ ਜੀ। ਜਿਵੇਂ ਹਮਾਰਾ ਜੀ ਉਹਨਾਂ ਨੇ ਸਾਰੇ ਨੂੰ ਛੱਡਣਾ ਚਾਹੀਦਾ। ਇਹ ਗੌਰਮੈਂਟ ਸਰੇਆਮ ਧੱਕਾ ਕਰ ਰਹੀ ਹੈ, ਇਹ ਗਲਤ ਗੱਲ ਹੈ।
ਸਰਕਾਰ ਨੂੰ ਵੀ ਜਿਹੜੇ ਨਜਾਇਜ਼ ਮੁਸਲਮਾਨ ਫੜੇ ਹੋਏ ਨੇ ਵੀ ਉਹਨਾਂ ਨੂੰ ਛੱਡਣਾ ਚਾਹੀਦਾ। ਜਿਹੜੀ ਉਹਨਾਂ ਦੀ ਬਣਦੀ ਸਜ਼ਾ ਉਹ ਪੂਰੀ ਹੋ ਗਈ ਤੇ ਉਹਨਾਂ ਦਾ ਧੱਕਾ ਕਰਿਆ ਗੌਰਮੈਂਟ ਨੇ। ਜਿਹੜਾ ਉਹ ਕੇਸ ਚੱਲਣਾ, ਕੇਸ ਚਲਾਇਆ, ਨਾ ਉਹਨਾਂ ਦਾ ਉਹਨਾਂ ਨੂੰ ਛੱਡ ਰਹੇ ਨੇ, ਵੀ ਇਹ ਮਾੜੀ ਗੱਲ ਆ। ਸਾਰੇ ਮੁਸਲਮਾਨਾਂ ਨੂੰ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਨੀ ਚਾਹੀਦੀ ਆ। ਵੀ ਆਪਾਂ ਕੁਝ ਨਹੀਂ ਕਰ ਸਕਦੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਸਕਦੇ ਆ, ਗਾਂਹ ਦੀ ਗਾਂਹ ਪਹੁੰਚਾਇਆ ਜਾਵੇ। ਹਰ ਬੰਦੇ ਨੂੰ ਆਪਦਾ ਹੱਕ ਅਦਾ ਕਰਨਾ, ਦੁਆ ਇਹ ਮੰਗਣੀ ਚਾਹੀਦੀ ਇਹਨਾਂ ਵਾਸਤੇ ਵੀ ਇਹਨਾਂ ਨੂੰ ਛੱਡਿਆ ਜਾਵੇ, ਰਿਹਾਅ ਕਰਿਆ ਜਾਵੇ ਸਾਰੇ ਮੁਸਲਮਾਨਾਂ ਨੂੰ। ਬਾਈ ਕਿਸੇ ਧਰਮ ਦੇ ਬੰਦੇ ਨਾਲ ਵੀ, ਕਿਸੇ ਨਾਲ ਵੀ ਧੱਕਾ ਹੁੰਦਾ ਨਹੀਂ ਹੋਣਾ ਚਾਹੀਦਾ।